ਵਿਆਹ ਤੋਂ 7 ਸਾਲ ਬਾਅਦ ਘਰੋਂ ਗਾਇਬ ਹੋ ਗਿਆ ਮੁੰਡਾ ਅਤੇ ਸਾਰੇ ਪਰਿਵਾਰ ਨੇ ਲੱਭਿਆ, ਨਹੀਂ ਮਿਲਿਆ। ਪੁਲਿਸ ਪ੍ਰਸ਼ਾਸਨ ਨੇ ਲੱਭਿਆ, ਉਹ ਫਿਰ ਵੀ ਨਹੀਂ ਮਿਲਿਆ। ਅਤੇ ਜਿਹੜਾ ਮੁੰਡੇ ਦਾ ਪਿਓ ਸੀਗਾ, ਬਹੁਤ ਟੈਨਸ਼ਨ 'ਚ ਸੀਗਾ ਅਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਸੀਗੀ ਉਹਨੂੰ। ਨੀਂਦ ਨਹੀਂ ਆਉਣ ਕਰਕੇ ਉਹ ਜਿਹੜਾ ਘਰ ਦੇ ਆਸੇ ਪਾਸੇ ਘੁੰਮਣ ਫਿਰਨ ਰਾਤ ਨੂੰ ਚਲਾ ਜਾਂਦਾ ਸੀਗਾ। ਅਤੇ ਇੱਕ ਰਾਤ ਨੂੰ ਉਹਨੂੰ ਦੇਖਣ ਨੂੰ ਕੀ ਮਿਲਦਾ ਗਾ, ਉਹ ਦੇਖਦਾ ਗਾ ਵੀ ਜਿਹੜੀ ਉਹਦੀ ਨੂੰਹ ਹੈਗੀ, ਉਹਦੇ ਕਮਰੇ ਦੀ ਲਾਈਟ ਹਜੇ ਵੀ ਚੱਲ ਰਹੀ ਹੈਗੀ ਇੰਨੀ ਰਾਤ ਨੂੰ, ਅਤੇ ਉਹਦੇ ਆਵਾਜ਼ਾਂ ਆ ਰਹੀਆਂ ਹੈਗੀਆਂ, ਹੋਰ ਹੀ ਤਰ੍ਹਾਂ ਦੀਆਂ ਆਵਾਜ਼ਾਂ ਉਸ ਕਮਰੇ 'ਚ ਆ ਰਹੀਆਂ ਸੀਗੀਆਂ। ਜਦੋਂ ਜਾ ਕੇ ਦੇਖਦਾ ਗਾ, ਉਹਦੇ ਮਤਲਬ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ, ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਜਾਂਦੀਆਂ ਹੈ। ਕੀ ਦੇਖਣ ਨੂੰ ਮਿਲਦਾ, ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦੱਸੂੰਗਾ। ਇਹ ਕਹਾਣੀ ਮਤਲਬ ਹੁਣ ਹੁੰਦੀ ਹੈ ਸਟਾਰਟ। ਇਹ ਕਹਾਣੀ ਹੈ ਭਰਤਪੁਰ ਦੇ ਪਵਨ ਸ਼ਰਮਾ ਦੀ। ਪਵਨ ਸ਼ਰਮਾ ਮਤਲਬ ਬਹੁਤ ਮੱਧਮ ਪਰਿਵਾਰ ਸੀਗਾ ਉਹਦਾ, ਦੋ ਭੈਣਾਂ ਸੀਗੀਆਂ ਅਤੇ ਪਿਤਾ ਕਿਸ਼ਨ ਸ਼ਰਮਾ ਸੀਗਾ। 2015 ਨੂੰ ਉਹਦਾ ਵਿਆਹ ਹੋ ਜਾਂਦਾ ਗਾ। ਵਿਆਹ ਤੋਂ ਬਾਅਦ ਹੀ ਦਿੱਲੀ ਚਲਾ ਜਾਂਦਾ ਕੰਮ ਕਾਰ ਲਈ। ਉਹ ਦਿੱਲੀ ਕੰਮ ਕਾਰ ਕਰਦਾ। ਉਸ ਤੋਂ ਬਾਅਦ ਮਤਲਬ ਸਾਲ ਕੁ ਬਾਅਦ ਆਪਦੀ ਘਰ ਵਾਲੀ ਨੂੰ ਵੀ ਉੱਥੇ ਬੁਲਾ ਲੈਂਦਾ। ਘਰ ਵਾਲੀ ਸੀ ਦਾ ਨਾਮ ਸੀਗਾ ਰੀਮਾ। ਰੀਮਾ ਕਾਨਪੁਰ ਦੀ ਰਹਿਣ ਵਾਲੀ ਸੀਗੀ ਅਤੇ ਦਿੱਲੀ ਚਲੇ ਜਾਂਦੇ ਹੈਗੇ, ਕੰਮ ਵਧੀਆ ਕੰਮ ਕਾਰ ਕਰਦੇ ਹੈਗੇ। ਉਸ ਤੋਂ ਬਾਅਦ ਉਹ 6 ਸਾਲ ਬਾਅਦ ਵਾਪਸ ਭਰਤਪੁਰ ਆ ਜਾਂਦਾ ਪਵਨ ਸ਼ਰਮਾ। ਭਰਤਪੁਰ ਆਉਂਦਾ, ਉਹ ਰਹਿਣ ਲੱਗ ਜਾਂਦਾ। ਹੁਣ ਆਉਂਦੀ ਹੈ 2022 ਦੀ 29 ਮਈ। 29 ਮਈ ਨੂੰ ਪਵਨ ਸ਼ਰਮਾ ਘਰੋਂ ਗਾਇਬ ਹੋ ਜਾਂਦਾ ਹੈਗਾ। ਸਾਰਾ ਪਰਿਵਾਰ ਲੱਭਦਾ ਹੈਗਾ, ਨਹੀਂ ਮਿਲਦਾ ਹੈਗਾ। ਅਤੇ ਉਸ ਤੋਂ ਬਾਅਦ ਰੀਮਾ ਤੋਂ ਪੁੱਛਿਆ ਜਾਂਦਾ ਹੈਗਾ, ਰੀਮਾ ਵੀ ਕਹਿ ਦਿੰਦੀ ਵੀ ਇੱਥੇ ਕਿਤੇ ਗਿਆ ਹੋਊਗਾ, ਵੀ ਆ ਜਾਊਗਾ, ਤੁਸੀਂ ਫਿਕਰ ਨਾ ਕਰੋ। ਪਰ ਉਹ ਫਿਰ ਵੀ ਨਹੀਂ ਆਉਂਦਾ। ਉਸ ਤੋਂ ਬਾਅਦ ਪੁਲਿਸ ਨੂੰ, ਪ੍ਰਸ਼ਾਸਨ ਨੂੰ ਫੋਨ ਕਰਦੇ ਹੈਗੇ, ਫੋਨ ਕੀਤਾ ਜਾਂਦਾ ਹੈਗਾ, ਪੁਲਿਸ ਆਉਂਦੀ ਹੈਗੀ, ਸਾਰਿਆਂ ਤੋਂ ਪੁੱਛਗਿੱਛ ਕਰਦੀ ਹੈਗੀ ਪੁਲਿਸ। ਜਦੋਂ ਰੀਮਾ ਤੋਂ ਪੁੱਛਗਿੱਛ ਕਰਨ ਲੱਗਦੀ ਹੈਗੀ, ਘਰ ਦਾ ਮੁਖੀ ਕਿਸ਼ਨ ਸ਼ਰਮਾ ਸੀਗਾ ਜਿਹੜਾ ਮੁੰਡੇ ਦਾ ਪਿਓ, ਉਹ ਇਹ ਕਹਿੰਦਾ ਪੁਲਿਸ ਨੂੰ ਵੀ ਇਸ ਤੋਂ ਪੁੱਛਗਿੱਛ ਨਾ ਕਰੋ, ਵੀ ਇਹ ਮਤਲਬ ਵੀ ਅਸੀਂ ਇਹ 'ਤੇ ਪੂਰਾ ਯਕੀਨ ਕਰਦੇ ਹੈਗੇ, ਵੀ ਸਾਨੂੰ ਪੂਰਾ ਯਕੀਨ ਆ ਸਾਡੀ ਨੂੰਹ 'ਤੇ, ਇਹਦਾ ਕੋਈ ਹੱਥ ਨਹੀਂ ਹੋ ਸਕਦਾ ਉਸ ਪਿੱਛੇ। ਪੁਲਿਸ ਕਹਿੰਦੀ ਹੈ ਚਲੋ ਤੁਹਾਡਾ ਨਿੱਜੀ ਮਾਮਲਾ ਗਾ ਅਤੇ ਤੁਸੀਂ ਜੋ ਵੀ ਕਰਨਾ ਕਰ ਲਓ। 5 ਮਹੀਨੇ ਲੰਘ ਜਾਂਦੇ ਹੈਗੇ, ਪੁਲਿਸ ਨੂੰ ਨਹੀਂ ਪਤਾ ਲੱਗਦਾ ਵੀ ਕਿੱਧਰ ਗਾਇਬ ਹੋਇਆ। ਅਤੇ ਕਰਵਾ ਚੌਥ ਦਾ ਵਰਤ ਵੀ ਰੱਖਦੀ ਹੈ ਰੀਮਾ ਉਹ 5 ਮਹੀਨਿਆਂ 'ਚੋਂ। ਅਤੇ ਉਸ ਤੋਂ ਬਾਅਦ ਹੁਣ ਉਹੀ ਰਾਤ ਆਉਂਦੀ ਹੈਗੀ ਜੋ ਰਾਤ ਨੂੰ ਮਤਲਬ ਵੀ ਜਿਹੜਾ ਕਿਸ਼ਨ ਸ਼ਰਮਾ ਸੀਗਾ, ਉਹ ਘਰ ਦੇ ਆਲੇ ਦੁਆਲੇ ਘੁੰਮ ਰਿਹਾ ਸੀਗਾ ਅਤੇ ਉਹਦੀ ਨੂੰਹ ਦਾ ਦਰਵਾਜ਼ਾ ਖੁੱਲ੍ਹਿਆ ਸੀਗਾ। ਦਰਵਾਜ਼ਾ ਮਤਲਬ ਵੀ ਲਾਈਟ ਚੱਲ ਰਹੀ ਸੀਗੀ। ਜਦੋਂ ਦੇਖਦਾ ਉਹ ਅੰਦਰ ਜਾ ਕੇ, ਉਹਦੀਆਂ ਅੱਖਾਂ ਅੱਡੀਆਂ ਦੇ ਅੱਡੀਆਂ ਰਹਿ ਜਾਂਦੀਆਂ। ਉਹ ਇਹ ਦੇਖਦਾ ਗਾ ਜਿਹੜੀ ਨੂੰਹ 'ਤੇ ਉਹਨੂੰ ਯਕੀਨ ਸੀਗਾ, ਬਹੁਤ ਜ਼ਿਆਦਾ ਯਕੀਨ ਕਰਦਾ ਸੀਗਾ ਕਿਸ਼ਨ ਸ਼ਰਮਾ ਆਪਦੀ ਨੂੰਹ 'ਤੇ, ਅਤੇ ਉਹ ਮਤਲਬ ਵੀ ਕਿਸੇ ਗੈਰ ਮਰਦ ਨਾਲ ਪਈ ਹੈਗੀ, ਇੰਟੀਮੇਟ ਹੋ ਰਹੀ ਹੈਗੀ ਕਿਸੇ ਹੋਰ ਮਰਦ ਨਾਲ। ਉਹ ਮਰਦ ਸੀਗਾ, ਬੰਦਾ ਸੀਗਾ ਭੁਪਿੰਦਰ ਸ਼ਰਮਾ, ਜਿਹੜਾ ਮਤਲਬ ਵੀ ਉਸ ਦੇ ਗਵਾਂਢ 'ਚ ਰਹਿੰਦਾ ਸੀਗਾ।
ਭੁਪਿੰਦਰ ਸ਼ਰਮਾ। ਉਸ ਤੋਂ ਬਾਅਦ ਉਹ ਲੌਕ ਕਰ ਦਿੰਦਾ ਬਾਹਰ, ਪੁਲਿਸ ਆਉਂਦੀ ਹੈਗੀ। ਪੁਲਿਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਭੁਪਿੰਦਰ ਸ਼ਰਮਾ ਦੇ ਮਤਲਬ ਫੈਮਿਲੀ ਸੀਗੀ ਜਿਹੜੀ, ਉਹ ਉਹਨੂੰ ਛੁਡਾ ਲੈਂਦੀ ਹੈਗੀ ਅੰਦਰੋਂ ਅਤੇ ਛੁਡਾਉਂਦੀ ਹੈਗੀ। ਉਸ ਤੋਂ ਬਾਅਦ ਜਿਹੜਾ ਮਤਲਬ ਵੀ ਧਮਕੀ ਦਿੰਦਾ ਗਾ ਕਿਸ਼ਨ ਸ਼ਰਮਾ ਨੂੰ ਭੁਪਿੰਦਰ, ਇਹ ਕਹਿੰਦਾ ਗਾ ਵੀ ਜਿਵੇਂ ਮੈਂ ਤੇਰੇ ਮੁੰਡੇ ਨੂੰ ਗਾਇਬ ਕੀਤਾ ਸੀਗਾ, ਉੱਦਾਂ ਹੀ ਤੈਨੂੰ ਕਰੂੰਗਾ। ਉਹ ਪੁਲਿਸ ਨੂੰ ਸਾਰਾ ਕੁਝ ਦੱਸਦਾ ਗਾ ਕਿਸ਼ਨ, ਅਤੇ ਉਸ ਤੋਂ ਕਿਸ਼ਨ ਮਤਲਬ ਵੀ ਯਕੀਨ ਨਹੀਂ ਕਰਦੀ ਪੁਲਿਸ, ਕਿਉਂਕਿ ਸਬੂਤ ਹੀ ਹੈ ਨਹੀਂ ਸੀਗਾ ਉਸ ਕੋਲ, ਬੰਦੇ ਕੋਲ। ਅਤੇ ਉਸ ਤੋਂ ਬਾਅਦ ਯਕੀਨ ਨਹੀਂ ਕਰਦੀ ਅਤੇ ਜਿਹੜਾ ਮਤਲਬ ਵੀ ਅਫੇਅਰ ਦੇ ਮਾਮਲਾ ਦਰਜ ਕੀਤਾ ਜਾਂਦਾ ਹੈਗਾ। ਮਾਮਲਾ ਦਰਜ ਕਰਨ ਤੋਂ ਬਾਅਦ, ਉਸ ਤੋਂ ਬਾਅਦ ਉਹ ਰਫਾ ਦਫਾ ਕਰਕੇ ਉਹ ਦਿੱਲੀ ਚਲਾ ਜਾਂਦਾ ਭੁਪਿੰਦਰ, ਅਤੇ ਜਿਹੜੀ ਉਹ ਨੂੰਹ ਸੀਗੀ, ਉਹ ਵਾਪਸ ਆਪਦੇ ਕਾਨਪੁਰ ਆ ਜਾਂਦੀ ਹੈਗੀ, ਕਾਨਪੁਰ ਰਹਿਣ ਲੱਗ ਜਾਂਦੀ ਹੈਗੀ ਉਸ 'ਤੇ। ਅਤੇ ਉਹ ਜਿਹੜਾ ਮਤਲਬ ਹੁਣ ਜਿਹੜਾ ਸਾਰਾ ਕੁਛ ਹੋ ਗਿਆ ਸੀਗਾ, ਪਰ ਹੁਣ ਜਿਹੜਾ ਮਤਲਬ ਵੀ ਕਿਸ਼ਨ ਸ਼ਰਮਾ ਸੀਗਾ, ਉਹਨੂੰ ਮਤਲਬ ਇੱਕ ਹੀ ਚੀਜ਼ ਵਾਰ-ਵਾਰ ਦਿਮਾਗ 'ਚ ਆ ਰਹੀ ਸੀਗੀ ਵੀ ਮੇਰਾ ਮੁੰਡਾ ਕਿੱਥੇ ਗਿਆ, ਕਿੱਥੇ ਗਿਆ, ਕਿੱਥੇ ਗਾਇਬ ਹੋ ਗਿਆ ਉਹ। ਅਤੇ ਉਸ ਤੋਂ ਬਾਅਦ ਭਾਲ ਸ਼ੁਰੂ ਕਰਦੇ ਹੈਗੇ ਅਤੇ ਉਹ ਜਿਹੜਾ ਮਤਲਬ ਫੈਮਿਲੀ ਸੀਗੀ ਕਿਸ਼ਨ ਸ਼ਰਮਾ ਦੀ, ਉਹ ਆਪਦੀ ਨੂੰਹ ਦਾ ਕਮਰਾ ਛਾਣਬੀਣ ਕਰਦੇ ਉੱਥੇ। ਸਾਰੀ ਫੈਮਿਲੀ ਛਾਣਬੀਣ ਕਰਦੀ ਹੈਗੀ ਅਤੇ ਉਹਨਾਂ ਨੂੰ ਇੱਕ ਚੀਜ਼ ਹੀ ਮਿਲਦੀ ਹੈਗੀ, ਸਬੂਤ ਮਿਲਦਾ ਹੈਗਾ। ਉਹ ਇਹ ਦੇਖਦੇ ਹੈਗੇ ਵੀ ਜਿਹੜੀ ਉਹਦੀ ਰਜਾਈ ਸੀਗੀ ਰੀਮਾ ਰਾਏ ਦੀ, ਅਤੇ ਉਹਦੇ ਮਤਲਬ ਵੀ ਰਜਾਈ 'ਤੇ ਬਲੱਡ ਲੱਗਿਆ ਸੀਗਾ। ਫਿਰ ਉਸ ਤੋਂ ਬਾਅਦ ਫੋਨ ਕੀਤਾ ਜਾਂਦਾ ਪੁਲਿਸ ਨੂੰ, ਪੁਲਿਸ ਆਉਂਦੀ ਹੈਗੀ ਅਤੇ ਉਹ ਜਦੋਂ ਰਜਾਈ ਦੇਖਦੀ ਹੈਗੀ ਅਤੇ ਉਸ ਤੋਂ ਬਾਅਦ ਕੇਸ ਫਿਰ ਤੋਂ ਦਰਜ ਕੀਤਾ ਜਾਂਦਾ ਹੈਗਾ। ਉਸ ਤੋਂ ਬਾਅਦ ਫਿਰ ਉਹ ਭੁਪਿੰਦਰ ਸ਼ਰਮਾ ਨੂੰ ਚੱਕਿਆ ਜਾਂਦਾ ਹੈਗਾ ਅਤੇ ਉਹ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ ਸਖਤੀ ਨਾਲ, ਅਤੇ ਉਹ ਸਾਰਾ ਕੁਝ ਦੱਸ ਦਿੰਦਾ ਭੁਪਿੰਦਰ ਸ਼ਰਮਾ। ਭੁਪਿੰਦਰ ਕਹਿੰਦਾ ਵੀ ਜਦੋਂ ਇਹ ਦਿੱਲੀ ਰਹਿਣ ਆਏ ਸੀਗੇ ਦੋਵੇਂ ਜਾਣੇ, ਅਤੇ ਮੈਂ ਵੀ ਉਹਦੇ ਨਾਲ ਹੀ ਕੰਮ ਕਰਦਾ ਸੀਗਾ ਪਵਨ ਸ਼ਰਮਾ ਨਾਲ, ਅਤੇ ਉਦੋਂ ਬਾਅਦ ਜਦੋਂ ਇਹ ਕੰਮ 'ਤੇ ਚਲਾ ਜਾਂਦਾ ਪਵਨ ਸ਼ਰਮਾ, ਅਤੇ ਮੈਂ ਰੀਮਾ ਰਾਏ ਨਾਲ ਕਾਫੀ ਮਿਲਣ ਲੱਗ ਗਿਆ, ਮਿਲਣ ਜੁਲਣ ਲੱਗ ਗਏ, ਸਾਡਾ ਪਿਆਰ ਹੋ ਗਿਆ ਸਾਨੂੰ। ਅਤੇ ਉਸ ਤੋਂ ਬਾਅਦ ਉਹ ਕੰਮ 'ਤੇ ਚਲਾ ਜਾਂਦਾ ਸੀਗਾ, ਅਸੀਂ ਉੱਥੇ ਮਤਲਬ ਵੀ ਆਪਦੀ ਮਸਤੀ ਕਰਦੇ ਸੀਗੇ ਕਮਰੇ 'ਚ। ਅਤੇ ਉਸ ਤੋਂ ਬਾਅਦ ਇਹ ਵਾਪਸ ਭਰਤਪੁਰ ਆ ਗਏ ਜਦੋਂ ਸਾਡਾ ਜਿਹੜਾ ਮਿਲਾਪ ਸੀਗਾ ਉਹ ਬੰਦ ਹੋ ਗਿਆ ਸੀਗਾ। ਅਤੇ ਫਿਰ ਮੈਂ ਸੋਚਿਆ ਵੀ ਹੁਣ ਕੀ ਕਰੀਏ, ਵੀ ਮਿਲਣਾ ਜ਼ਰੂਰੀ ਹੈਗਾ, ਮੈਥੋਂ ਨਹੀਂ ਰਹਿ ਹੁੰਦਾ ਸੀਗਾ ਉਹਦੇ ਬਿਨਾਂ। ਅਤੇ ਫਿਰ ਉਹ ਵੀ ਮਤਲਬ ਵੀ ਇੱਕ ਪਲੈਨ ਬਣਾਉਂਦੇ ਹੈਗੇ। ਉਹ ਪਲੈਨ ਬਣਾਉਂਦੇ ਹੈਗੇ ਵੀ ਆਪਾਂ ਰਾਤ ਨੂੰ ਮਿਲਿਆ ਕਰਾਂਗੇ, ਜਦੋਂ ਕਿਤੇ ਬਾਹਰ ਅੰਦਰ ਚਲਿਆ ਗਿਆ ਉਹ ਫਿਰ ਮਿਲਿਆ ਕਰਾਂਗੇ ਆਪਾਂ। ਅਤੇ ਫਿਰ ਉੱਦਾਂ ਹੀ ਮਤਲਬ ਵੀ ਚੱਲਦਾ ਰਿਹਾ। ਅਤੇ ਇੱਕ ਉਹੀ ਰਾਤ ਆਉਂਦੀ 29 ਮਈ ਦੀ। ਉਹ 29 ਮਈ ਦੀ ਰਾਤ ਨੂੰ ਜਦੋਂ ਭੁਪਿੰਦਰ ਸ਼ਰਮਾ ਅਤੇ ਰੀਮਾ ਇੱਕ ਕਮਰੇ 'ਚ ਇੰਟੀਮੇਟ ਹੋ ਰਹੇ ਸੀਗੇ ਅਤੇ ਉੱਤੋਂ ਆ ਗਿਆ ਪਵਨ। ਜਦੋਂ ਪਵਨ ਆਉਂਦਾ ਹੈਗਾ ਅਤੇ ਉਹਦਾ ਮਤਲਬ ਹੋਸ਼ ਉੱਡ ਜਾਂਦੇ ਹੈਗੇ ਸਭ ਕੁਝ ਦੇਖ ਕੇ। ਉਦੋਂ ਬਾਅਦ ਫਿਰ ਉਹ ਫੋਨ ਕਰਦੇ ਹੈਗੇ, ਸੌਰੀ, ਮਤਲਬ ਉਦੋਂ ਬਾਅਦ ਸਿਰ 'ਚ ਮਾਰਦੇ ਹੈਗੇ ਉਹਦੇ ਪਵਨ ਸ਼ਰਮਾ ਦੇ, ਭੁਪਿੰਦਰ ਸ਼ਰਮਾ ਸਿਰ 'ਚ ਮਾਰਦਾ, ਉਹ ਬੇਹੋਸ਼ ਹੋ ਜਾਂਦਾ ਗਾ। ਅਤੇ ਉਦੋਂ ਬਾਅਦ ਉਸ ਤੋਂ ਮਤਲਬ ਵੀ ਲੱਤਾਂ ਫੜ ਕੇ ਅਤੇ ਸਿਰ ਫੜ ਕੇ ਉਹਦਾ ਮਤਲਬ ਇਹਨੂੰ ਟੁਕੜੇ ਕੀਤੇ ਜਾਂਦੇ ਅੱਗੇ।
ਟੁਕੜੇ ਕਰਕੇ ਪਵਨ ਸ਼ਰਮਾ ਦੇ ਇੱਕ ਮਤਲਬ ਬੋਰੇ 'ਚ ਬੰਨ੍ਹ ਦਿੱਤਾ ਜਾਂਦਾ ਹੈਗਾ। ਅਤੇ ਉਸ ਤੋਂ ਬਾਅਦ ਉਹ ਆਪਦੇ ਫੋਨ ਨੂੰ ਦੋਸਤਾਂ ਨੂੰ ਫੋਨ ਕਰਦਾ ਭੁਪਿੰਦਰ, ਦੋਸਤਾਂ ਨੂੰ ਫੋਨ ਕਰਕੇ ਮਤਲਬ ਦੱਸਦਾ ਗਾ ਆਹ ਗੱਲਬਾਤ। ਅਤੇ ਉਹ ਤੋਂ ਬਾਅਦ ਉਹਨੂੰ ਕਹਿੰਦਾ ਵੀ ਇਹ ਜਿਹੜੇ ਉਹਦੇ ਮਤਲਬ ਵੀ ਪਾਰਟ ਹੈਗੇ ਬੋਡੀ ਦੇ, ਲਾਸ਼ ਆ, ਜੋ ਵੀ ਆ, ਤੁਸੀਂ ਕਿਤੇ ਸੁੱਟ ਕੇ ਆਓ। ਉਸ ਤੋਂ ਬਾਅਦ ਉਹ ਦੋਸਤ ਉਹਦੇ ਬੋਰਾ ਚੱਕਦੇ ਹੈਗੇ, ਬੋਰਾ ਚੱਕ ਕੇ ਉਹ ਨਹਿਰ 'ਤੇ ਚਲੇ ਜਾਂਦੇ ਹੈਗੇ। ਨਹਿਰ 'ਤੇ ਜਾਂਦੇ ਹੈਗੇ ਜਦੋਂ, ਅਤੇ ਉਸ ਤੋਂ ਬਾਅਦ ਉਹ ਜਿਹੜਾ ਮਤਲਬ ਪੱਥਰ ਬੰਨ੍ਹ ਕੇ ਉਸ ਬੋਰੇ ਨਾਲ ਥੱਲੇ ਸੁੱਟ ਦਿੱਤਾ ਜਾਂਦਾ ਹੈਗਾ। ਅਤੇ ਹੁਣ ਇਹ ਉਸ ਤੋਂ ਬਾਅਦ ਰੀਮਾ ਨੂੰ ਮਤਲਬ ਰੀਮਾ ਨੂੰ ਵੀ ਚੱਕ ਲਿਆ ਜਾਂਦਾ ਗਾ। ਅਤੇ ਹੁਣ ਦੋਨੋਂ ਮਤਲਬ ਜੇਲ੍ਹ 'ਚ ਬੈਠੇ ਹੈਗੇ ਅਤੇ ਉਹ ਦੱਸਦੇ ਆ ਵੀ ਕਹਿੰਦੇ ਅਸੀਂ ਤਾਂ ਵੀ ਬਹੁਤ ਲੰਮੇ ਟਾਈਮ ਤੋਂ ਰਿਲੇਸ਼ਨਸ਼ਿਪ 'ਚ ਸੀਗੇ, ਸਾਡੇ ਤੋਂ ਇੱਕ ਦੂਸਰੇ ਬਿਨਾਂ ਨਹੀਂ ਰਹਿ ਹੁੰਦਾ ਸੀਗਾ ਅਤੇ ਅਸੀਂ ਮਤਲਬ ਉੱਦਾਂ ਹੀ ਇੱਕ ਦਿਨ ਉਹੀ ਰਾਤ ਨੂੰ ਇੰਟੀਮੇਟ ਹੋ ਰਹੇ ਸੀਗੇ ਅਤੇ ਪਵਨ ਨੂੰ ਪਤਾ ਲੱਗ ਗਿਆ। ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ ਉਹਨੂੰ ਮਾਰਨ ਤੋਂ ਬਿਨਾਂ ਅਤੇ ਸਾਨੂੰ ਮਾਰਨਾ ਹੀ ਪੈਣਾ ਸੀਗਾ। ਇਹ ਸਾਰੀ ਕਹਾਣੀ ਸੀਗੀ। ਕਿਵੇਂ ਲੱਗੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਬਕਵਾਸ ਜੋ ਵੀ ਤੁਹਾਡਾ ਮਨ ਕਰਦਾ ਜ਼ਰੂਰ ਦੱਸ ਕੇ ਜਾਇਆ ਕਰੋ, ਪਰ ਸਾਰੀ ਦੇਖਿਆ ਕਰੋ।